ਰਿਸ਼ਵਤ, ਰਿਸ਼ਵਤ ਤੋਂ ਬਿਨਾਂ ਸੱਚੀ ਕੋਈ ਗੱਲ ਨਹੀਂ ਬਣਦੀ। ਰਿਸ਼ਵਤ ਤੋਂ ਬਿਨਾਂ ਸਾਡਾ ਪਾਰ ਉਤਾਰਾ ਹੁੰਦਾ ਨਹੀਂ। ਰਿਸ਼ਵਤ ਦੇ ਨਾਲ ਹੀ ਅਸੀਂ ਇੰਨਾ ਬੱਝ ਗਏ, ਕਿਤੇ ਰੱਬ ਦੇ ਕੋਲੋਂ ਕੋਈ ਕੰਮ ਕਰਾਉਣਾ ਹੋਵੇ, ਉਹਨੂੰ ਵੀ ਅਸੀਂ ਰਿਸ਼ਵਤ ਹੁਣ ਮੰਨ ਲਓ ਜੇਕਰ ਅਸੀਂ ਸੱਚੇ ਦਿਲੋਂ ਅਰਦਾਸ ਨਹੀਂ ਕਰਦੇ ਤਾਂ ਅਸੀਂ ਇਹ ਲੈ ਕੇ ਜਾਂਦੇ ਹਾਂ।
ਰਿਸ਼ਵਤ ਦਿੰਦੇ।
ਅਸੀਂ ਆਪਣੇ ਨਿਆਣੇ ਕੋਲੋਂ ਕੰਮ ਕਰਵਾਉਣਾ ਹੋਵੇ, ਉਹਨੂੰ ਕਹੀਦਾ ਵੀ ਆਹ ਲੈ ਫੜ 10 ਰੁਪਈਏ, 2 ਰੁਪਈਏ ਵਿੱਚੋਂ ਤੇਰੇ, ਤੇ ਤੂੰ ਆਪਣਾ ਕੰਮ ਕਰ। ਹਰ ਇੱਕ ਚੀਜ਼ ਦੀ ਸ਼ੁਰੂਆਤ ਜਿਹੜੀ ਹੈ ਉਹ ਸਾਡੇ ਘਰਾਂ ਤੋਂ ਹੋਈ। ਹੁਣ ਮੈਂ ਉਹ ਚੀਜ਼ ਜਿਹੜੀ ਸੋਚ ਰਿਹਾ, ਉਹ ਇਦਾਂ ਕਿ ਅੱਜ ਸਾਡੇ ਨਾਲ ਹੋ ਰਹੀ ਹੈ। ਬਹੁਤੀ ਵਾਰੀ ਸਾਡੇ ਕੋਲੋਂ ਪੈਸੇ ਲੈ ਲਏ ਜਾਂਦੇ ਆ, ਪਰ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ,
ਉਹ ਤੇ ਆਪਣੀ ਜੇਬ ਗਰਮ ਕਰਕੇ ਬਹਿ ਗਿਆ ਸਾਈਡ ਤੇ, ਪਰ ਦੂਸਰੇ ਪਾਸੇ ਕੰਮ ਨਹੀਂ ਹੁੰਦਾ। ਹੁਣ ਤੁਸੀਂ ਮੰਨ ਲਓ ਕੋਈ ਕੰਮ ਕਰਵਾਉਣਾ ਹੈ, ਤੁਹਾਡੇ ਘਰ ਆਣ ਕੇ ਪੈਸੇ ਨਹੀਂ ਮੰਗਦੇ ਉਹ। ਇੱਥੇ ਨੋਟ ਕਰਨ ਵਾਲੀ ਗੱਲ ਹੈ, ਤੁਹਾਡੇ ਘਰ ਆਣ ਕੇ ਕੰਮ ਦੇ ਪੈਸੇ ਨਹੀਂ ਮੰਗਦੇ। ਤੁਸੀਂ ਜਦੋਂ ਉਹਨਾਂ ਦੇ ਕੋਲ ਜਾਂਦੇ ਆ ਤਾਂ ਫਿਰ ਤੁਸੀਂ ਇੱਕ ਲਾਈਨ ਬੜੀ ਲੰਮੀ। ਜਦੋਂ ਅਸੀਂ ਲਾਈਨ ਦੇ ਵਿੱਚ ਲੱਗ ਕੇ ਕੰਮ ਨਹੀਂ ਕਰਾਉਣਾ, ਅਸੀਂ ਅੰਦਰਲੇ ਪਾਸਿਓਂ ਜਾ ਕੇ ਪਿਛਲੇ ਦਰਵਾਜ਼ਿਓਂ ਰਾਹੀਂ ਸਭ ਤੋਂ ਪਹਿਲੇ ਨੰਬਰ ਤੇ ਕੰਮ ਕਰਵਾਉਣਾ ਹੈ, ਸਾਡੇ ਅੰਦਰ ਵੀ ਚੋਰ ਆ। ਤੇ ਫਿਰ ਜਿਹੜਾ ਤੁਸੀਂ ਚੋਰ ਮੋਹਰੀ ਥਾਣੀ ਜਾ ਕੇ ਕੰਮ ਕਰਵਾਉਣਾ ਚਾਹੁੰਦੇ ਆ, ਉੱਥੇ ਜਿਹੜਾ ਬੰਦਾ ਬੈਠਾ ਉਹ ਕਹਿੰਦਾ ਗੰਡਾਸਾ ਮੇਰਾ ਵੀ ਤਿੱਖਾ, ਥੋੜੀ ਜਿਹੀ ਛੱਲ ਫਿਰ ਮੈਂ ਵੀ ਲਾ ਲਵਾਂ। ਦੇਖੋ, ਜੇਕਰ ਤਾਂ ਦੋਨਾਂ ਪਾਸਿਆਂ ਤੁਸੀਂ ਪੈਸੇ ਲੈ ਲਏ, ਇਹਦਾ ਮਤਲਬ ਕਿ ਤੀਸਰੀ ਧਿਰ ਜਿਹੜੀ ਤੁਸੀਂ ਬਣ ਗਏ, ਉਹ ਖਾਣ ਵਾਲੀ ਧਿਰ ਹੈ।
ਖਾਣ ਵਾਲੀ ਧਿਰ।
ਤੇ ਖਾਣ ਵਾਲੀ ਧਿਰ ਜਿਹੜਾ ਕਹਿੰਦੇ ਨੇ ਕਿ ਉਹ ਮੂੰਹ ਖਾਵੇ ਅੱਖ ਸ਼ਰਮਾਵੇ, ਉਹ ਸਾਡੇ ਤੋਂ ਅੱਖਾਂ ਫਿਰ ਚੁਰਾਉਣ ਲੱਗ ਪੈਂਦਾ। ਹੁਣ ਜੇਕਰ ਅਸੀਂ ਗੱਲ ਕਰਦੇ ਹਾਂ ਪੁਲਿਸ ਦੀ, ਤੇ ਪੁਲਿਸ ਨੂੰ ਵੀ ਅਸੀਂ ਐਦਾਂ ਮੁੱਠੀਆਂ ਦੇ ਵਿੱਚ ਪੈਸੇ ਅਸੀਂ ਆਪ ਦੇਣਾ
ਆਪ ਦਿੰਦੇ ਹਾਂ, ਬਿਲਕੁਲ ਸਹੀ।
ਬਿਜਲੀ ਵਾਲਿਆਂ ਦੇ ਕੋਲੋਂ ਜੇਕਰ ਤੁਸੀਂ ਇੱਕ ਕੰਮ ਤੁਹਾਡਾ 10 ਦਿਨਾਂ ਦੇ ਵਿੱਚ ਹੁੰਦਾ, ਬਹੁਤੇ NRI ਇੱਥੇ ਸਾਡੇ ਪ੍ਰੋਗਰਾਮ ਦੇਖ ਰਹੇ ਨਾ, ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, 10 ਦਿਨਾਂ ਦੇ ਵਿੱਚ ਕੰਮ ਤੁਹਾਡਾ ਹੋਣ ਵਾਲਾ ਆ, ਤੁਸੀਂ ਕਹਿੰਦੇ ਆ ਕਿ ਅਸੀਂ ਤਾਂ ਖੜਾ ਨਹੀਂ ਹੋ ਸਕਦੇ, ਅਸੀਂ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂ ਆ, ਸਾਡੇ ਕੋਲ ਦਿਨ ਬਸ 5-7 ਹੀ ਆ, ਇਹਨੂੰ ਯਾਰ ਰੁਪਈਆ 10,000 ਦੇ ਦਿਓ, ਕੰਮ ਕਰਾ ਲਓ। ਇਹ ਜਿਹੜੀ ਹਰਾਸਮੈਂਟ ਸ਼ੁਰੂ ਹੋਣ ਲੱਗ ਪਵੇ ਜਦੋਂ ਤੁਹਾਡੀ ਕਿਸੇ ਵੀ ਕੰਮ ਦੇ ਵਿੱਚ, ਦੇਖੋ ਜੇ ਤਾਂ ਤੁਹਾਡੇ ਕਾਗਜ਼ਾਤ ਪੂਰੇ ਨਹੀਂ, ਤੁਸੀਂ ਫਾਰਮੈਲਿਟੀਜ਼ ਪੂਰੀਆਂ ਨਹੀਂ ਕਰਦੇ, ਤਾਂ ਮੈਂ ਕਹਿੰਦਾ ਵੀ ਉਹ ਕੰਮ ਨਹੀਂ ਹੋਣਾ ਚਾਹੀਦਾ। ਤੇ ਜੇਕਰ ਤੁਸੀਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਦੇ ਹੋ ਤਾਂ ਫਿਰ ਤੁਹਾਡੇ ਕੰਮ ਨੂੰ ਦੇਰੀ ਕਿਉਂ ਹੋਵੇ? ਕਿ ਤੁਸੀਂ ਕੁਝ ਚਾਹੁੰਦੇ ਹੋ? ਕਿ ਤੁਸੀਂ ਚਾਹ ਪਾਣੀ ਚਾਹੁੰਦੇ ਹੋ? ਤੁਸੀਂ ਟੇਬਲ ਦੇ ਹੇਠਾਂ ਦੀ ਹੱਥ ਮਿਲਾਉਣਾ ਚਾਹੁੰਦੇ ਹੋ? ਤੁਹਾਡੀ ਜੇਬ ਗਰਮ ਹੋਣੀ ਚਾਹੀਦੀ ਹੈ। ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਆ ਗਈਆਂ, ਇਹਨਾਂ ਨੇ ਸਾਡੇ ਵਿਚਕਾਰ ਜਿੱਥੇ ਕਿ ਲੋਕਾਂ ਦਾ ਰੁਤਬਾ ਘਟਾ ਦਿੱਤਾ। ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਕਿ 2 ਨੰਬਰ ਦੀ ਕਮਾਈ ਵਾਲਾ ਬੰਦਾ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦਾ ਹੈ, ਕੋਈ ਆਪਣਾ ਘਰ-ਬਾਰ ਬਣਾ ਲੈਂਦਾ, ਪਲਾਟ ਖਰੀਦ ਲੈਂਦਾ, ਕਈ ਕੁਝ ਕਰ ਲੈਂਦਾ, ਪਰ ਅੰਤ ਉਹ ਸਾਂਭਣੀਆਂ ਸੰਭਾਲਣੀਆਂ ਕਿਹਨੇ ਹੋਣਗੀਆਂ?
ਕਹਿੰਦੇ ਨੇ ਕਿ ਰਿਸ਼ਵਤ ਤੋਂ ਬਿਨਾਂ ਨਾ ਅੱਜਕੱਲ੍ਹ ਕਿਸੇ ਦੀ ਗੱਡੀ ਨਹੀਂ ਚੱਲਦੀ।
ਜੀ।
ਹਰ ਕੋਈ ਕਹਿ ਦਿੰਦਾ ਕਿ ਜੇਬ ਗਰਮ ਕਰੋ, ਹਰ ਕੋਈ ਕਹਿ ਦਿੰਦਾ ਕਿ ਹਾਂ ਬਈ ਪੈਸੇ ਲੱਗੂਗੇ, ਕੋਈ ਵੀ ਕੰਮ ਹੋਵੇ ਭਾਵੇਂ, ਇੱਥੋਂ ਤੱਕ ਕਿ ਹੁਣ ਆਪਣੇ ਵੀ ਆਪਣਿਆਂ ਨੂੰ ਰਿਸ਼ਵਤ ਦੇ ਕੇ ਕੰਮ ਕਰਾਉਂਦੇ ਨੇ।
ਜੀ, ਇਹ ਦੇਖੋ ਹੈ ਨਾ ਜੀ, ਅੱਛਾ ਅੱਜ ਦੀ ਗੱਲਬਾਤ ਦਾ ਟੌਪਿਕ ਆਪਾਂ ਚੁਣਿਆ ਰਿਸ਼ਵਤ। ਰਿਸ਼ਵਤ ਤੋਂ ਬਿਨਾਂ ਸੱਚੀ ਕੋਈ ਗੱਲ ਨਹੀਂ ਬਣਦੀ। ਰਿਸ਼ਵਤ ਤੋਂ ਬਿਨਾਂ ਸਾਡਾ ਪਾਰ ਉਤਾਰਾ ਹੁੰਦਾ ਨਹੀਂ। ਰਿਸ਼ਵਤ ਦੇ ਨਾਲ ਹੀ ਅਸੀਂ ਇੰਨਾ ਬੱਝ ਗਏ ਨਾ, ਕਿਤੇ ਰੱਬ ਦੇ ਕੋਲੋਂ ਕੋਈ ਕੰਮ ਕਰਾਉਣਾ ਹੋਵੇ ਉਹਨੂੰ ਵੀ ਅਸੀਂ ਰਿਸ਼ਵਤ ਦਿੰਦੇ ਹਾਂ ਕਿ ਸਾਡਾ ਇਹ ਕੰਮ ਹੋ ਜਾਵੇ।
ਰਿਸ਼ਵਤ ਦਿੰਦੇ ਆ। ਬਿਲਕੁਲ ਸਹੀ ਕਿਹਾ।
ਹੁਣ ਦੇਖੋ, ਜੇ ਸਾਡੀ ਮਾਨਸਿਕਤਾ ਦੇ ਵਿੱਚ ਉਹ ਚੀਜ਼ਾਂ ਆ, ਰੱਬ ਤੁਹਾਡੇ ਕੋਲੋਂ ਕੁਝ ਨਹੀਂ ਚਾਹੁੰਦਾ। ਰੱਬ ਤੁਹਾਡੇ ਕੋਲੋਂ ਪ੍ਰੇਮ ਭਾਵ ਚਾਹੁੰਦਾ ਹੈ। ਰੱਬ ਤੁਹਾਡੇ ਕੋਲੋਂ ਸੱਚੀ ਸੁੱਚੀ ਅਰਦਾਸ ਚਾਹੁੰਦਾ ਹੈ। ਨਾ ਤੁਹਾਡੇ ਉਹ ਰੁਪਈਆਂ ਦਾ ਮੁਹਤਾਜ ਆ ਤੇ ਨਾ ਉਹ ਤੁਹਾਡੇ ਕਿਸੇ ਪ੍ਰਸ਼ਾਦ ਦਾ ਮੁਹਤਾਜ ਆ। ਉਹ ਸਿਰਫ ਤੇ ਸਿਰਫ ਤੁਹਾਡੀ ਪ੍ਰੇਮ ਭਾਵ ਦਾ ਭੁੱਖਾ ਹੈ। ਉਹ ਸਾਡੇ ਕੋਲ ਹੁੰਦਾ ਨਹੀਂ। ਸਾਡੇ ਕੋਲ ਪ੍ਰਸ਼ਾਦ ਵਧੀਆ ਵਧੀਆ ਹੁੰਦੇ ਆ। ਕੋਈ ਲੱਡੂਆਂ ਦਾ ਲੈ ਗਿਆ, ਕੋਈ ਬਰਫੀ ਦਾ ਲੈ ਗਿਆ, ਕੋਈ ਬੇਸਣ ਦਾ ਲੈ ਗਿਆ, ਕੋਈ ਕਿਸੇ ਤਰ੍ਹਾਂ ਦਾ ਵੀ। ਹੁਣ ਜਿਹੜੀ ਚੀਜ਼ ਦੇ ਵਿੱਚ ਅਸੀਂ ਮਾੜੇ ਹੋਵਾਂਗੇ, ਹੁਣ ਮੰਨ ਲਓ ਜੇਕਰ ਅਸੀਂ ਸੱਚੇ ਦਿਲੋਂ ਅਰਦਾਸ ਨਹੀਂ ਕਰਦੇ ਤਾਂ ਅਸੀਂ ਇਹ ਲੈ ਕੇ ਜਾਂਦੇ ਹਾਂ। ਅਸੀਂ ਆਪਣੇ ਨਿਆਣੇ ਕੋਲੋਂ ਕੰਮ ਕਰਵਾਉਣਾ ਹੋਵੇ, ਉਹਨੂੰ ਕਹੀਦਾ ਵੀ ਆਹ ਲੈ ਫੜ 10 ਰੁਪਈਏ, 2 ਰੁਪਈਏ ਵਿੱਚੋਂ ਤੇਰੇ, ਤੇ ਤੂੰ ਆਪਣਾ ਕੰਮ ਕਰਿਆ।
ਜੀ,
ਹਰ ਇੱਕ ਚੀਜ਼ ਦੀ ਸ਼ੁਰੂਆਤ ਜਿਹੜੀ ਆ ਉਹ ਸਾਡੇ ਘਰਾਂ ਤੋਂ ਹੋਈ ਆ। ਇੱਕ ਨਿੱਕੀ ਜਿਹੀ ਗੱਲ ਸੁਣਾਵਾਂ ਤੁਹਾਨੂੰ ਮੈਂ। ਸਾਡੀ ਤਾਈ ਨੇ ਇੱਕ ਵਾਰੀ ਨਾ ਮੈਨੂੰ 10 ਰੁਪਈਏ ਦਿੱਤੇ।
ਅੱਛਾ।
ਕਹਿੰਦੀ ਵੀ ਆ ਦੁਕਾਨ ਤੋਂ ਸਮਾਨ ਲੈ ਕੇ ਆ। ਮੈਂ ਸਮਾਨ ਲੈਣ ਚਲਾ ਗਿਆ ਤੇ ਨਾਲ ਉਹਨੇ ਇਹ ਵੀ ਕਿਹਾ ਸੀ ਕਿ ਸਮਾਨ ਇੰਨੇ ਦਾ ਆਉਣਾ, 2 ਰੁਪਈਏ ਵਿੱਚੋਂ ਤੇਰੇ।
ਅੱਛਾ।
ਮੈਂ ਕਿਹਾ ਠੀਕ ਹੈ ਜੀ। ਆਪਾਂ ਜਾ ਕੇ ਦੁਕਾਨ ਤੇ ਪਹਿਲਾਂ ਆਪਣਾ ਹਿਸਾਬ ਕਿਤਾਬ ਕੀਤਾ,
<laughs> 2 ਰੁਪਏ ਦਾ।
ਉਹ 2 ਰੁਪਏ ਆਪਾਂ ਖਰਚ ਲਏ। ਬਾਕੀ ਮੈਂ ਕਿਹਾ ਜੀ ਆਹ ਸਮਾਨ ਹੁਣ ਦੇ ਦਿਓ। ਉਹ ਕਹਿੰਦਾ ਵੀ ਉਹ ਤਾਂ ਹੈ ਨਹੀਂ।
ਅੱਛਾ।
ਮੈਂ ਬੜਾ ਪਰੇਸ਼ਾਨੀ ਦੇ ਵਿੱਚ ਆ ਗਿਆ ਵੀ ਯਾਰ ਅਸੀਂ ਆਪਣਾ ਇੱਧਰੋਂ ਹਿਸਾਬ ਕਿਤਾਬ ਕਰ ਲਿਆ, ਆਪਣੀ ਮਿਹਨਤ ਦਾ ਮੁੱਲ ਲੈ ਲਿਆ ਤੇ ਸਮਾਨ ਮਿਲਿਆ ਨਹੀਂ। ਉਹ ਜੀ ਮੈਂ ਸਾਰਾ ਹੀ ਪਿੰਡ ਘੁੰਮਿਆ ਤੇ ਮੈਨੂੰ ਉਹ ਸਮਾਨ ਨਹੀਂ ਮਿਲਿਆ। ਤੇ ਮੈਂ ਵਾਪਸ ਆਣ ਕੇ ਜਦੋਂ ਤਾਈ ਨੂੰ 8 ਰੁਪਈਏ ਦਿੱਤੇ ਤੇ ਮੈਨੂੰ ਉਹ ਪੁੱਛੇ ਵੀ ਤੈਨੂੰ ਤਾਂ ਮੈਂ 10 ਰੁਪਈਏ ਦੇ ਕੇ ਤੋਰਿਆ ਸੀ, ਤੂੰ 8 ਰੁਪਈਏ ਲਿਆ ਕੇ ਮੋੜਨ ਡਿਆ। ਮੈਂ ਕਿਹਾ ਤੁਸੀਂ ਇਹ ਵੀ ਤਾਂ ਕਿਹਾ ਸੀ ਕਿ 2 ਰੁਪਈਏ ਤੁਸੀਂ ਰੱਖ ਲਿਓ, ਖਰਚ ਲਿਓ।
ਖਰਚ ਲਿਓ ਜੀ।
ਤੇ ਮੈਂ ਉਹ ਆਪਣੇ ਤਾਂ ਹਿੱਸਾ ਜਿਹੜਾ ਸੀ ਮੈਂ ਖਰਚ ਲਿਆ ਵੀ ਚਲੋ ਕੋਈ ਨਹੀਂ, ਵੀ ਆਹ ਸਮਾਨ ਤੁਹਾਨੂੰ ਮੈਂ ਕੱਲ੍ਹ ਨੂੰ ਲਿਆ ਦੂੰਗਾ ਜਾਂ ਪਰਸੋਂ ਲਿਆ ਦੂੰਗਾ। ਹੁਣ ਮੈਂ ਉਹ ਚੀਜ਼ ਜਿਹੜੀ ਸੋਚ ਰਿਹਾ ਉਹ ਇੱਦਾਂ ਕਿ ਅੱਜ ਸਾਡੇ ਨਾਲ ਹੋ ਰਹੀ ਆ। ਬਹੁਤੀ ਵਾਰੀ ਸਾਡੇ ਕੋਲੋਂ ਪੈਸੇ ਹੀ ਲੈ ਲਏ ਜਾਂਦੇ ਆ, ਪਰ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ ਜੀ।
ਉਹ ਤੇ ਆਪਣੀ ਜੇਬ ਗਰਮ ਕਰਕੇ ਬਹਿ ਗਿਆ ਸਾਈਡ ਤੇ, ਪਰ ਦੂਸਰੇ ਪਾਸੇ ਕੰਮ ਨਹੀਂ ਹੋ ਰਹੇ। ਇਹ ਸਾਰੇ ਕੰਮ ਜਿਹੜੇ ਆ ਨਾ ਇਹ ਰਿਸ਼ਵਤਾਂ ਦੇ, ਅਸੀਂ ਆਪਣੇ ਘਰਾਂ ਤੋਂ ਤੋਰੇ ਆ। ਹੁਣ ਤੁਸੀਂ ਮੰਨ ਲਓ ਕੋਈ ਕੰਮ ਕਰਵਾਉਣਾ ਹੈ, ਤੁਹਾਡੇ ਘਰ ਆਣ ਕੇ ਪੈਸੇ ਨਹੀਂ ਮੰਗਦੇ ਉਹ।
ਬਿਲਕੁਲ ਸਹੀ ਕਿਹਾ।
ਇੱਥੇ ਨੋਟ ਕਰਨ ਵਾਲੀ ਗੱਲ ਆ, ਤੁਹਾਡੇ ਘਰ ਆਣ ਕੇ ਕੰਮ ਦੇ ਪੈਸੇ ਨਹੀਂ ਮੰਗਦੇ। ਤੁਸੀਂ ਜਦੋਂ ਉਹਨਾਂ ਦੇ ਕੋਲ ਜਾਂਦੇ ਆ ਤਾਂ ਫਿਰ ਤੁਸੀਂ ਇਹ ਕਹਿੰਦੇ ਕਿ ਲਾਈਨ ਬੜੀ ਲੰਬੀ ਆ, ਇੱਕ ਮੰਨ ਲਓ ਬਿਜਲੀ ਦਾ ਬਿੱਲ ਤੁਸੀਂ ਤਾਰਨ ਜਾਂਦੇ ਆ, ਤੁਸੀਂ ਦੇਖਦੇ ਲਾਈਨ ਬੜੀ ਲੰਬੀ ਯਾਰ, ਤੁਸੀਂ ਆਪਣੇ ਕਿਸੇ ਆਂਢੀ ਗੁਆਂਢੀ ਨੂੰ ਕਹਿੰਦੇ, ਯਾਰ ਮੇਰਾ ਬਿੱਲ ਫੜ ਲਊਂਗਾ, ਆਲੇ ਦੇ ਵਿੱਚ 10 ਰੁਪਏ ਵਾਧੂ, ਯਾਰ ਤੂੰ ਕੋਈ ਠੰਡਾ ਤੱਤਾ ਬੱਤਾ ਪੀ ਲਈ ਤੇ ਮੇਰਾ ਵੀ ਬਿੱਲ ਤਾਰ ਦੇ। ਉੱਥੇ ਵੀ ਅਸੀਂ ਰਿਸ਼ਵਤ ਦਿੰਦੇ ਹਾਂ। ਜਦੋਂ ਅਸੀਂ ਲਾਈਨ ਦੇ ਵਿੱਚ ਲੱਗ ਕੇ ਕੰਮ ਨਹੀਂ ਕਰਾਉਣਾ, ਅਸੀਂ ਅੰਦਰਲੇ ਪਾਸਿਓਂ ਜਾ ਕੇ ਪਿਛਲੇ ਦਰਵਾਜ਼ਿਓਂ ਰਾਹੀਂ ਸਭ ਤੋਂ ਪਹਿਲੇ ਨੰਬਰ ਤੇ ਕੰਮ ਕਰਵਾਉਣਾ ਹੈ, ਸਾਡੇ ਅੰਦਰ ਵੀ ਚੋਰ ਆ। ਤੇ ਫਿਰ ਜਿਹੜਾ ਤੁਸੀਂ ਚੋਰ ਮੋਹਰੀ ਥਾਣੀ ਜਾ ਕੇ ਕੰਮ ਕਰਵਾਉਣਾ ਚਾਹੁੰਦੇ ਆ, ਉੱਥੇ ਜਿਹੜਾ ਬੰਦਾ ਬੈਠਾ ਉਹ ਕਹਿੰਦਾ ਗੰਡਾਸਾ ਮੇਰਾ ਵੀ ਤਿੱਖਾ, ਥੋੜ੍ਹੀ ਜਿਹੀ ਛਿੱਲ ਫਿਰ ਮੈਂ ਵੀ ਲਾਹ ਲਵਾਂ। ਇੱਥੋਂ ਰਿਸ਼ਵਤ ਦਾ ਸ਼ੁਰੂਆਤ ਹੁੰਦੀ ਹੈ।
ਜੀ, ਤੁਸੀਂ ਬਿਲਕੁਲ ਸਹੀ ਕਿਹਾ, ਘਰੋਂ ਹੀ ਸਾਡੇ ਰਿਸ਼ਵਤ ਦੀ ਸ਼ੁਰੂਆਤ ਹੁੰਦੀ ਹੈ। ਅਸੀਂ ਬੱਚਿਆਂ ਨੂੰ ਵੀ ਰਿਸ਼ਵਤ ਦੇ ਦਿੰਦੇ ਹਾਂ ਕਿ ਜਾਓ ਜੀ ਸਾਡਾ ਕੰਮ ਕਰੋ, ਇਹਦੇ ਵਿੱਚੋਂ ਜਿਹੜੇ ਪੈਸੇ ਬਚੂਗੇ ਉਹ ਤੁਹਾਡੇ।
ਤੁਹਾਡੇ।
ਠੀਕ ਹੈ, ਇਹਦੇ ਨਾਲ ਕੀ ਹੁੰਦਾ, ਬੱਚਾ ਖੁਸ਼ੀ-ਖੁਸ਼ੀ ਚਲਾ ਜਾਂਦਾ।
ਜਿੰਨਾ ਹਾਸਾ ਤੇ ਤੁਸੀਂ ਗੱਲਾਂ ਕਰ ਰਹੇ, ਮੈਨੂੰ ਲੱਗਦਾ ਵੀ ਕੰਮ ਤੁਸੀਂ ਵੀ ਕੀਤੇ ਆ।
ਬਿਲਕੁਲ ਕੀਤੇ ਆ। ਹਰੇਕ ਬੱਚੇ ਨੂੰ ਲਾਲਚ ਜ਼ਰੂਰ ਹੁੰਦਾ ਕਿ ਸਾਨੂੰ ਵੀ ਕੁਝ ਮਿਲੇ, ਹਨਾ, ਇੱਕ ਚੀਜ਼ ਦਾ ਲਾਲਚ ਜ਼ਰੂਰ ਹੁੰਦਾ ਹਰੇਕ ਬੱਚੇ ਨੂੰ। ਤਾਂ ਇਹਦੇ ਨਾਲ ਕੀ ਹੁੰਦਾ ਆ ਕਿ ਸਾਡੇ ਵਿੱਚ ਵੀ ਕਿਤੇ ਨਾ ਕਿਤੇ ਉਹ ਚੋਰੀ ਜ਼ਰੂਰ ਹੈ, ਹਰੇਕ ਬੰਦੇ ਦੇ ਵਿੱਚ ਹੈ, ਹਰੇਕ ਬੰਦੇ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੁੰਦੀ ਹੈ।
ਹੁਣ ਇੱਥੇ ਮੈਂ ਇਹ ਵੀ ਗੱਲ ਕਰਨਾ ਚਾਹੁੰਦੀ ਹਾਂ ਨਾਲ ਦੀ ਨਾਲ, ਜੇ ਤੁਹਾਡਾ ਕਿਸੇ ਗੁਆਂਢੀ ਦੇ ਨਾਲ ਝਗੜਾ ਵੀ ਹੋ ਜਾਂਦਾ ਨਾ, ਜੇ ਤੁਸੀਂ ਪੁਲਿਸ ਬੁਲਾ ਲਈ ਹੈ ਜਾਂ ਪੁਲਿਸ ਆਪਣੇ ਆਪ ਆ ਗਈ, ਕਿਸੇ ਦੇ ਕਹਿਣ ਦੇ ਉੱਤੇ ਇਤਲਾਹ ਮਿਲਣ ਤੇ ਪੁਲਿਸ ਉੱਥੇ ਪਹੁੰਚ ਗਈ ਹੈ, ਪੁਲਿਸ ਹੁਣ ਜੇਕਰ ਦੋਵਾਂ ਘਰਾਂ ਦੇ ਵਿੱਚ ਜਾਂਦੀ ਹੈ ਕਿ ਕੀ ਗੱਲ ਹੋਈ ਹੈ, ਉਹਨੇ ਪੁੱਛਗਿੱਛ ਤਾਂ ਕਰਨੀ ਹੈ, ਬਿਆਨ ਤਾਂ ਦਰਜ ਕਰਨੇ ਆ। ਉਹਨੇ ਇੱਥੋਂ ਵੀ ਕਹਿ ਦੇਣਾ ਹੈ ਕਿ ਬਈ ਮਾਮਲਾ ਰਫਾ ਦਫਾ ਕਰਾਉਣਾ ਆ, ਤੁਹਾਡੇ ਹੱਕ ਦੀ ਗੱਲ ਕਰ ਦੇਵਾਂਗੇ, ਜੇਬ ਗਰਮ ਕਰ ਦਿਓ। ਉੱਥੇ ਜਾ ਕੇ ਵੀ ਉਹਨਾਂ ਨੇ ਆਹੀ ਗੱਲ ਕਹਿਣੀ ਹੈ। ਹੁਣ ਦੋਵਾਂ ਪਾਸਿਓਂ ਜਿਹੜੀ ਰਿਸ਼ਵਤ ਹੈ ਉਹ ਲੈ ਲਈ ਹੈ, ਪਰ ਹੱਕ ਦੀ ਗੱਲ ਕਿਹਨੇ ਕਰਨੀ ਹੈ ਉਹ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗੂਗਾ ਨਾ।
ਦੇਖੋ, ਜੇਕਰ ਤਾਂ ਦੋਨਾਂ ਪਾਸਿਆਂ ਤੋਂ ਤੁਸੀਂ ਪੈਸੇ ਲੈ ਲਏ, ਇਹਦਾ ਮਤਲਬ ਕਿ ਤੀਸਰੀ ਧਿਰ ਜਿਹੜੀ ਤੁਸੀਂ ਬਣ ਗਏ ਹੋ ਨਾ, ਉਹ ਖਾਣ ਵਾਲੀ ਧਿਰ ਆ।
ਖਾਣ ਵਾਲੀ ਧਿਰ ਆ,
ਤੇ ਖਾਣ ਵਾਲੀ ਧਿਰ ਜਿਹੜਾ ਕਹਿੰਦੇ ਨਾ ਕਿ ਉਹ ਮੂੰਹ ਖਾਵੇ ਅੱਖ ਸ਼ਰਮਾਵੇ, ਉਹ ਸਾਡੇ ਤੋਂ ਅੱਖਾਂ ਫਿਰ ਚੁਰਾਉਣ ਲੱਗ ਪੈਂਦੇ ਹੁਣ ਆਮ ਤੌਰ ਤੇ ਦੇਖਿਆ ਜਾਏ, ਅਸੀਂ ਇਕੱਲਾ ਪੁਲਿਸ ਡਿਪਾਰਟਮੈਂਟ ਨਹੀਂ, ਸਾਰੇ ਦਾ ਸਾਰਾ ਨਹੀਂ, ਕੁਝ ਕੁ ਕਾਲੀਆਂ ਭੇਡਾਂ ਹੁੰਦੀਆਂ ਕਿ ਜਿਹੜੇ ਸਾਰੇ ਡਿਪਾਰਟਮੈਂਟ ਨੂੰ ਖਰਾਬ ਕਰਦੀਆਂ, ਚਾਹੇ ਉਹ ਬਿਜਲੀ ਵਾਲੇ ਹੋਣ, ਚਾਹੇ ਇਹ ਹੋਣ, ਚਾਹੇ ਹੋਰ ਮਹਿਕਮੇ ਵਾਲੇ ਹੋਣ, ਡਾਕਟਰ ਵੀ ਹੋਣ ਵਿੱਚੇ ਭਾਵੇਂ।
ਜੀ। ਡਾਕਟਰਾਂ ਨੇ ਤਾਂ ਜ਼ਿਆਦਾ ਹੀ।
ਕੁਝ ਕੁਝ ਲੋਕ ਐਸੇ ਬੇਈਮਾਨ ਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਨਾਲ ਲੋਕਾਂ ਦੀ ਛਿੱਲ ਲਾਹੁੰਦੇ ਆ। ਹੁਣ ਜੇਕਰ ਅਸੀਂ ਗੱਲ ਕਰਦੇ ਹਾਂ ਪੁਲਿਸ ਦੀ, ਤੇ ਪੁਲਿਸ ਨੂੰ ਵੀ ਅਸੀਂ ਐਦਾਂ ਮੁੱਠੀਆਂ ਦੇ ਵਿੱਚ ਪੈਸੇ ਅਸੀਂ ਆਪ ਦੇਣਾ
ਆਪ ਦਿੰਦੇ ਆ, ਬਿਲਕੁਲ ਸਹੀ ਕਿਹਾ।
ਬਿਜਲੀ ਵਾਲਿਆਂ ਦੇ ਕੋਲੋਂ ਜੇਕਰ ਤੁਸੀਂ ਇੱਕ ਕੰਮ ਤੁਹਾਡਾ 10 ਦਿਨਾਂ ਦੇ ਵਿੱਚ ਹੁੰਦਾ, ਬਹੁਤੇ NRI ਇੱਥੇ ਸਾਡੇ ਪ੍ਰੋਗਰਾਮ ਦੇਖ ਰਹੇ ਨਾ, ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, 10 ਦਿਨਾਂ ਦੇ ਵਿੱਚ ਕੰਮ ਤੁਹਾਡਾ ਹੋਣ ਵਾਲਾ ਆ, ਤੁਸੀਂ ਕਹਿੰਦੇ ਆ ਕਿ ਅਸੀਂ ਤਾਂ ਖੜ੍ਹਾ ਨਹੀਂ ਹੋ ਸਕਦੇ, ਅਸੀਂ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂਗਾ, ਸਾਡੇ ਕੋਲ ਦਿਨ ਬਸ 5-7 ਹੀ ਆ, ਇਹਨੂੰ ਯਾਰ ਰੁਪਈਆ 10,000 ਦਿਓ ਤੇ ਕੰਮ ਕਰਾ ਲਓ।
ਕੰਮ ਕਰਾ ਲਓ, ਬਿਲਕੁਲ।
ਤੁਹਾਡੇ ਤਾਂ ਇੱਕ ਦੇ 80 ਬਣਦੇ ਆ, ਤੇ ਜਾਂ ਫਿਰ ਤੁਹਾਡਾ ਇੱਕ ਦਾ 100 ਬਣਦਾ ਹੋਊਗਾ, ਜਾਂ ਕਿਤੇ ਕਿਤੇ ਇੱਕ ਦੇ 70 ਵੀ ਬਣਦੇ ਹੋਣਗੇ। ਪਰ ਜਿਹੜੇ ਵਿਚਾਰੇ ਇੰਡੀਆ ਦੇ ਵਿੱਚ ਬੈਠੇ ਆ, ਉਹਨਾਂ ਦਾ ਕੀ ਹੈ? ਉਹ ਕਿੱਥੋਂ ਉਹਨਾਂ ਨੂੰ 10,000 ਰੁਪਈਆ ਦੇਣਗੇ? ਉਹ ਕਿੱਥੋਂ ਉਹਨਾਂ ਦੇ ਮੂੰਹ ਭਰਨਗੇ ਜਿਨ੍ਹਾਂ ਦੇ ਮੂੰਹ ਨੂੰ ਖੂਨ ਲਾਤਾ? ਇਸੇ ਤਰੀਕੇ ਦੇ ਨਾਲ ਕੰਮ ਕਰਾਉਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਮਹਿਕਮੇ ਦੇ ਮੂੰਹ ਖੁੱਲ੍ਹ ਗਏ। ਉਹ ਕਹਿੰਦੇ ਯਾਰ ਇਹ ਤਾਂ ਕੰਮ ਹੀ ਬੜਾ ਸੌਖਾ, ਕਿਸੇ ਦਾ ਮੀਟਰ ਲੱਗਣਾ, ਉਹ ਕਹਿੰਦਾ ਲਾ ਦੇਵਾਂਗੇ। ਮੀਟਰ ਦੀ ਲੋੜ ਅਗਲੇ ਨੂੰ ਅੱਜ ਆ, ਗਰਮੀ ਦੇ ਵਿੱਚ ਉਹ ਅੱਜ ਬੈਠੇ ਆ, ਇੱਧਰੋਂ ਲਟਕਾਈ ਜਾਂਦੇ ਆ, ਮੀਟਰ ਦਾ ਆਹ ਨਹੀਂ ਪਾਸ ਹੁੰਦਾ, ਤਾਰ ਨਹੀਂ ਆਈ, ਫਲਾਨਾ ਨਹੀਂ ਆਇਆ, ਢਮਕਾਨਾ ਨਹੀਂ ਆਇਆ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਹੋਣ ਲੱਗ ਪੈਂਦੀਆਂ, ਫਿਰ ਬੰਦਾ ਅੱਕ ਜਾਂਦਾ, ਕਹਿੰਦਾ ਯਾਰ ਦਫਾ ਕਰੋ, ਕੁਛ ਨਾ ਕੁਛ ਲੈ ਦੇ ਕੇ ਇਹ ਕੰਮ ਕਰਾ ਲਓ।
ਕੰਮ ਕਰਾ ਲਓ, ਬਿਲਕੁਲ ਸਹੀ।
ਇਹ ਇਸ ਤਰ੍ਹਾਂ ਹੁੰਦਾ। ਇਹ ਜਿਹੜੀ ਹਰਾਸਮੈਂਟ ਸ਼ੁਰੂ ਹੋਣ ਲੱਗ ਪਵੇ ਜਦੋਂ ਤੁਹਾਡੀ ਕਿਸੇ ਵੀ ਕੰਮ ਦੇ ਵਿੱਚ, ਦੇਖੋ ਜੇ ਤਾਂ ਤੁਹਾਡੇ ਕਾਗਜ਼ਾਤ ਪੂਰੇ ਨਹੀਂ, ਤੁਸੀਂ ਫਾਰਮੈਲਿਟੀਜ਼ ਪੂਰੀਆਂ ਨਹੀਂ ਕਰਦੇ, ਤਾਂ ਮੈਂ ਕਹਿੰਦਾ ਵੀ ਉਹ ਕੰਮ ਨਹੀਂ ਹੋਣਾ ਚਾਹੀਦਾ। ਤੇ ਜੇਕਰ ਤੁਸੀਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਦੇ ਹੋ ਤਾਂ ਫਿਰ ਤੁਹਾਡੇ ਕੰਮ ਨੂੰ ਦੇਰੀ ਕਿਉਂ ਹੋਵੇ? ਕੀ ਤੁਸੀਂ ਕੁਝ ਚਾਹੁੰਦੇ ਹੋ?
ਜੀ।
ਕੀ ਤੁਸੀਂ ਚਾਹ ਪਾਣੀ ਚਾਹੁੰਦੇ ਹੋ? ਤੁਸੀਂ ਟੇਬਲ ਦੇ ਹੇਠਾਂ ਦੀ ਹੱਥ ਮਿਲਾਉਣਾ ਚਾਹੁੰਦੇ ਹੋ? ਤੁਹਾਡੀ ਜੇਬ ਗਰਮ ਹੋਣੀ ਚਾਹੀਦੀ। ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਆ ਗਈਆਂ, ਇਹਨਾਂ ਨੇ ਸਾਡੇ ਵਿਚਕਾਰ ਜਿੱਥੇ ਕਿ ਲੋਕਾਂ ਦਾ ਰੁਤਬਾ ਘਟਾਤਾ ਹੈ, ਅਫਸਰਾਂ ਦੀ ਇੱਜ਼ਤ ਘਟਾਤੀ ਹੈ, ਉੱਥੇ ਹੀ ਸਾਡੇ ਇੱਕ ਜਿਹੜੇ ਆਮ ਤਬਕੇ ਦੇ ਲੋਕ ਹੈਗੇ ਆ, ਉਹਨਾਂ ਦੀ ਜੇਬਾਂ ਦੇ ਉੱਪਰ ਬਹੁਤ ਵੱਡਾ ਬੋਝ ਪਾਤਾ ਔਰ ਉਹਦੇ ਬਾਰੇ ਸਰਕਾਰਾਂ ਹਾਲੇ ਤੀਕਰ ਕੋਈ ਸੋਚ ਵਿਚਾਰ ਕਰ ਨਹੀਂ ਰਹੀਆਂ। ਲੁੱਟ ਖਸੁੱਟ ਜਾਰੀ ਆ।
ਲੁੱਟ ਖਸੁੱਟ ਜਾਰੀ ਹੈ। ਜੋਗੀ ਜੀ, ਇੱਥੇ ਕਹਿੰਦੇ ਵੀ ਨੇ ਨਾ ਕਿ ਇਸ ਤਰੀਕੇ ਦੀ ਕਮਾਈ ਕੰਮ ਵੀ ਨਹੀਂ ਆਉਂਦੀ ਹੁੰਦੀ, ਪਰ ਉਹਨਾਂ ਵਾਸਤੇ ਇਹ ਬਹੁਤ ਛੋਟੀਆਂ ਗੱਲਾਂ ਨੇ। ਉਹ ਕਾਫੀ ਅੱਗੇ ਲੰਘ ਚੁੱਕੇ ਨੇ ਇਹਨਾਂ ਸਾਰੀਆਂ ਗੱਲਾਂ ਤੋਂ, ਕਿਉਂਕਿ ਉਹਨਾਂ ਨੂੰ ਹੁਣ ਚਸਕਾ ਪੈ ਗਿਆ ਆ, ਕਿਉਂਕਿ ਵਿਹਲੇ ਬਹਿ ਕੇ ਪੈਸੇ ਆ ਰਹੇ ਨੇ ਤਾਂ ਕਿਹਨੂੰ ਮਾੜੇ ਲੱਗਦੇ ਨੇ।
ਦੇਖੋ ਗੱਲ ਇਹ ਹੈ, ਕਹਿੰਦੇ ਨੇ ਕਿ ਜਿਹੜੀ 2 ਨੰਬਰ ਦੀ ਕਮਾਈ ਆ ਉਹ ਫੁੱਲਦੀ ਆ, ਫਲਦੀ ਨਹੀਂ।
ਫਲਦੀ ਨਹੀਂ। ਬਿਲਕੁਲ ਸਹੀ ਕਿਹਾ।
ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਕਿ 2 ਨੰਬਰ ਦੀ ਕਮਾਈ ਵਾਲਾ ਬੰਦਾ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦਾ, ਕੋਈ ਆਪਣਾ ਘਰ ਬਾਰ ਬਣਾ ਲੈਂਦਾ, ਪਲਾਟ ਖਰੀਦ ਲੈਂਦਾ, ਕਈ ਕੁਛ ਕਰ ਲੈਂਦਾ, ਪਰ ਅੰਤ ਉਹ ਸਾਂਭਣੀਆਂ ਸੰਭਾਲਣੀਆਂ ਕਿਹਨੇ ਹੁੰਦੀਆਂ?
ਕਿਹਨੇ ਹੁੰਦੀਆਂ, ਬਿਲਕੁਲ।
ਉੱਥੇ ਜਾ ਕੇ ਫਿਰ ਪਤਾ ਲੱਗਦਾ ਕਿ ਪਾਪ ਦੀ ਕਮਾਈ, 2 ਨੰਬਰ ਦੀ ਕਮਾਈ ਤੁਹਾਡੀ ਫੁੱਲਦੀ ਜ਼ਰੂਰ ਹੈ, ਪਰ ਫਲਦੀ ਨਹੀਂ।
ਬਿਲਕੁਲ।
ਸੋ ਇਹ ਸੋਚ ਵਿਚਾਰ ਕਰਕੇ ਹੁਣ ਦੇਖੋ, ਇੱਕ ਬੰਦਾ ਕੋਈ ਆਪਣੇ ਬੱਚਿਆਂ ਦੇ ਵਾਸਤੇ ਕੋਈ ਅੰਗੂਰ ਲਿਆ ਰਿਹਾ ਹੈ, ਕੋਈ ਚੰਗੇ ਬਦਾਮ ਲਿਆ ਰਿਹਾ, ਕਾਜੂ ਲਿਆ ਰਿਹਾ, ਉਹਦੇ ਬੱਚੇ ਖਾ ਕੇ ਕੀ ਹੋਣਗੇ? ਤਕੜੇ ਤਕੜੇ ਹੋਣਗੇ। ਇੱਕ ਦੂਸਰੇ ਪਾਸੇ ਬੰਦਾ ਉਹ ਰੋੜ ਲੈ ਆਵੇ ਖਾਣ ਨੂੰ, ਉਹ ਬੱਜਰੀ ਲੈ ਆਵੇ ਖਾਣ ਨੂੰ, ਉਹ ਸੀਮਟ ਲੈ ਆਵੇ, ਉਹ ਸਰੀਆ ਲੈ ਆਵੇ, ਕੀ ਹੋਊਗਾ? ਉਹਨਾਂ ਦੇ ਵਿਚਾਰੇ ਦੇ ਦੰਦ ਨਿਕਲ ਜਾਣਗੇ। ਉਹ ਤੇ ਪਲੂਗਾ ਨਹੀਂ, ਪਚੂਗਾ ਨਹੀਂ ਉਹਨਾਂ ਨੂੰ, ਉਹ ਖਾ ਨਹੀਂ ਸਕਣਗੇ।
ਜੀ।
ਇਹੀ ਚੀਜ਼ ਆ। ਜੇਕਰ ਤੁਸੀਂ ਸਰਕਾਰੀ ਕੁਰਸੀ ਦੇ ਉੱਪਰ ਬੈਠੇ ਜਾਂ ਕਿਤੇ ਪ੍ਰਾਈਵੇਟ ਤੇ ਵੀ ਬੈਠੇ, ਤੁਸੀਂ ਜੇਕਰ ਸੀਮਟ ਖਾ ਰਹੇ ਹੋ, ਬਜਰੀ ਖਾ ਰਹੇ ਹੋ, ਤੁਸੀਂ ਪੈਸਾ ਖਾ ਰਹੇ ਹੋ ਉਹਨਾਂ ਦੇ ਵਿੱਚੋਂ, ਤਾਂ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਤਾਂ ਉਹੀ ਖਿਲਾ ਰਹੇ ਹੋ।
ਜੀ, ਸਹੀ।
ਤੇ ਜੇਕਰ ਤੁਸੀਂ ਆਪਣੇ ਬੱਚੇ ਨੂੰ ਉਹ ਖਵਾ ਰਹੇ ਆ, ਤਾਂ ਫਿਰ ਕਿਵੇਂ ਇਹ ਆਸ ਰੱਖੀਏ ਕਿ ਤੁਹਾਡੇ ਬੱਚੇ ਵੀ ਅੱਗੇ ਜਾ ਕੇ ਵਧੀਆ ਪੜ੍ਹ ਲਿਖ ਜਾਣਗੇ, ਵਧੀਆ ਚੰਗੇ ਸ਼ਹਿਰੀ ਨਿਕਲਣਗੇ? ਉਹਨਾਂ ਦੇ ਕੋਲੋਂ ਅਸੀਂ ਭਲੇ ਦੀ ਆਸ ਕਿਵੇਂ ਰੱਖ ਸਕਦੇ ਹਾਂ?
ਬਿਲਕੁਲ ਸਹੀ ਕਿਹਾ, ਸਵਰਗ ਨਰਕ ਸਭ ਇੱਥੇ ਹੀ ਹੈ, ਸਭ ਕੁਝ ਸਾਹਮਣੇ ਆ ਹੀ ਜਾਂਦਾ।
ਇੱਥੇ ਹੈ।
ਕਿਉਂਕਿ ਅੱਜ ਕੱਲ੍ਹ ਅਸੀਂ ਕੀ ਕਰ ਰਹੇ ਹਾਂ ਜੋਗੀ ਜੀ, ਅਸੀਂ ਤਰੱਕੀ ਦੀ ਪੌੜੀਆਂ ਦੇ ਉੱਤੇ ਚੜ੍ਹਨਾ ਚਾਹੁੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇੱਕਦਮ ਹੀ ਹੋ ਜਾਵੇ ਸਭ ਕੁਝ, ਇੱਕਦਮ ਹੀ ਸਭ ਕੁਝ ਹੋ ਜਾਵੇ। ਸਾਡੇ ਵਿੱਚੋਂ ਸਬਰ ਜਿਹੜਾ ਉਹ ਮੁੱਕ ਚੁੱਕਿਆ।
ਸਬਰ ਮੁੱਕ ਗਿਆ, ਸਬਰ ਮੁੱਕ ਗਿਆ।
ਅਸੀਂ ਗਾਹੇ ਬਗਾਹੇ ਵੀ ਇਸ ਬਾਬਤ ਗੱਲ ਕਰ ਚੁੱਕੇ ਹਾਂ, ਅਸੀਂ ਮਿਹਨਤ ਨਹੀਂ ਕਰਦੇ, ਪਰ ਅਸੀਂ ਚਾਹੁੰਦੇ ਹਾਂ ਕਿ ਸਭ ਕੁਝ ਹਰਿਆ ਭਰਿਆ ਹੋਵੇ, ਸਭ ਕੁਝ ਸਾਡੇ ਘਰ ਦੇ ਵਿੱਚ ਭਰਿਆ ਭਰਿਆ ਹੋਵੇ, ਅਸੀਂ ਵੀ ਤਰੱਕੀ ਦੀ ਰਾਹ ਦੇ ਉੱਤੇ ਚੜ੍ਹ ਜਾਈਏ।
ਨਹੀਂ ਕਰਦੇ।
ਪਰ ਇਹ ਗਲਤ ਹੈ। ਇੱਥੇ ਇਹੀ ਕਹਿਣਾ ਚਾਹਾਂਗੇ ਕਿ ਹਰੇਕ ਗੱਲ ਦੇ ਵਿੱਚ ਰਿਸ਼ਵਤ ਲੈਣਾ, ਰਿਸ਼ਵਤ ਦੇਣਾ ਬੰਦ ਕਰੋ। ਜੇਕਰ ਅਸੀਂ ਅੱਜ ਕਰਾਂਗੇ ਬੰਦ, ਤਾਂ ਹੀ ਸਾਡੇ ਅੱਗੇ ਦੀ ਜਨਰੇਸ਼ਨ ਜਿਹੜੀ, ਅੱਗੇ ਦੀ ਪੀੜ੍ਹੀ ਜਿਹੜੀ ਹੈ, ਉਹ ਵੀ, ਉਹਨਾਂ ਨੇ ਵੀ ਸਾਡੇ ਕੋਲੋਂ ਹੀ ਸਿੱਖਣਾ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.